ਸੋ ਅੱਗੇ ਵਧਦੇ ਹਾਂ, ਸ਼ੰਭੂ ਅਤੇ ਖਨੌਰੀ border ਤੇ ਮੋਰਚੇ ਦੇ ਦੋ ਸੌ ਦਿਨ ਪੂਰੇ ਹੋਏ ਨੇ ਤੇ ਸ਼ੰਭੂ ਅਤੇ ਖਨੌਰੀ border ਤੇ ਮੋਰਚੇ ਦਾ ਵੱਡਾ ਇਕੱਠ ਕੀਤਾ ਗਿਆ। ਸੋ ਕਿਸਾਨਾਂ ਨੇ rail ਰੋਕਣ ਦਾ ਐਲਾਨ ਕੀਤਾ ਹੈ। ਤਿੰਨ ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਦੋ ਘੰਟੇ ਦੇ ਲਈ rail ਰੋਕਣ ਦਾ ਐਲਾਨ ਕੀਤਾ ਗਿਆ। ਪੰਦਰਾਂ ਸਤੰਬਰ ਨੂੰ ਜੀਂਦ ਦੇ ਵਿੱਚ ਮਹਾਰੈਲੀ ਕਰਨਗੇ ਕਿਸਾਨ ਆਗੂ।
ਵਾਸਤੇ ਸਾਢੇ ਬਾਰਾਂ ਤੋਂ ਲੈ ਕੇ ਦੋ ਘੰਟੇ ਵਾਸਤੇ ਦੇਸ਼ ਭਰ ਵਿੱਚ ਰੇਲਾਂ ਡੱਕੀਆਂ ਜਾਣਗੀਆਂ। ਇਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਅੱਜ ਮੋਰਚੇ ਦੇ ਵਿੱਚ ਦੋ ਸੌ ਦਿਨ ਪੂਰੇ ਹੋਏ ਹੈਗੇ ਆ ਔਰ ਦੋ ਸੌ ਦਿਨ ਤੇ ਲੱਖਾਂ ਲੋਕ ਪਹੁੰਚੇ ਆ। ਅਸੀਂ ਜਨਤਾ ਦਾ ਦੋਵਾਂ ਮੋਰਚਿਆਂ ਵੱਲੋਂ ਧੰਨਵਾਦ ਕਰਦੇ ਹੈਗੇ ਆ। ਇਹਦੇ ਨਾਲ ਦੀ ਨਾਲ ਅੱਜ ਮੋਰਚਿਆਂ ਵੱਲੋਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ ਤਿੰਨ ਅਕਤੂਬਰ ਨੂੰ ਦੋ ਘੰਟੇ ਵਾਸਤੇ ਸਾਢੇ ਬਾਰਾਂ ਤੋਂ ਲੈ ਕੇ ਦੋ ਘੰਟੇ ਵਾਸਤੇ ਦੇਸ਼ ਭਰ ਵਿੱਚ ਰੇਲਾਂ ਡੱਕੀਆਂ ਜਾਣਗੀਆਂ। ਇਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਲੈਣ ਵਾਸਤੇ, ਉਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾਵੇ, ਦੋ ਸੌ ਦਿਨ ਨਰੇਗਾ ਫਸਲਾਂ ਦਾ ਬੀਮਾ ਚਾਹੀਦਾ ਔਰ ਇਹਦੇ ਨਾਲ ਦੀ ਨਾਲ ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਇਹੋ ਜਿਹੀਆਂ ਮੰਗਾਂ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਅਸੀਂ ਅਗਲਾ ਵੀ ਐਲਾਨ ਕਰਾਂਗੇ ਵੀ ਹਰਿਆਣੇ ਦੇ ਵਿੱਚ ਹਰਿਆਣੇ ਦੇ ਵਿੱਚ ਆ ਇਲੈਕਸ਼ਨਾਂ ਦੇ ਵਿੱਚ ਕੀ ਕੀ ਤਰੀਕਾ ਅਪਣਾਇਆ ਜਾਵੇ, ਕਿਸ ਤਰੀਕੇ ਦੇ ਸਵਾਲ ਹੋਣ। ਦੋਵੇਂ ਫੋਰਮ ਅਗਲੀ ਡੇਟ ਤੁਹਾਨੂੰ ਤੇ ਥਾਂ ਐਲਾਨ ਕਰਨਗੇ, ਦੋਵੇਂ ਫੈਸਲਾ ਕਰਕੇ ਉਹਦਾ ਐਲਾਨ ਕਰਨਗੇ ਹਰਿਆਣੇ ਦੀਆਂ ਇਲੈਕਸ਼ਨਾਂ ਵਿੱਚ ਕਿਸ ਕਿਸਮ ਦਾ ਸਾਡਾ ਪ੍ਰੋਗਰਾਮ ਹੋਊਗਾ। ਪੰਦਰਾਂ ਨੂੰ ਜੀਂਦ ਦੇ ਵਿੱਚ ਵੱਡੀ ਮਹਾਪੰਚਾਇਤ ਹੋਊਗੀ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ। ਬਾਈ ਨੂੰ ਪਿਪਲੀ ਦੇ ਵਿੱਚ ਵੱਡੀ ਮਹਾਪੰਚਾਇਤ ਕਰਾਂਗੇ, ਉਹਦੇ ਵਿੱਚ ਵੀ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਤੇ ਕੱਲ ਇੱਕ ਨੂੰ ਯੂਪੀ ਵਿੱਚ ਵੱਡੀ ਮਹਾਪੰਚਾਇਤ ਹੋਊਗੀ। ਸਾਡੀਆਂ ਲੋਕਲ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਦੇ ਰਹੇ ਹਾਂ। ਇੱਕ ਤਾਂ ਸਾਫ਼ ਸਫਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਬਿਜਲੀ ਨੂੰ ਲੈ ਕੇ ਵੱਡੇ ਮਸਲੇ ਨੇ। ਜੇ ਨਾ ਮੰਨੇ ਤਾਂ ਇਹਦੇ ਤੇ ਵੀ ਆਉਣ ਵਾਲੇ ਸਮੇਂ ਵਿੱਚ ਚੌਦਾਂ ਸਤੰਬਰ ਨੂੰ ਅੰਦੋਲਨ ਹੋਊਗਾ। ਸਰਕਾਰ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ ਤਾਂ ਬਹੁਤ ਚੰਗੀ ਗੱਲ ਆ। ਧੰਨਵਾਦ। हाँ, विनेश फोगाट जी आज पहुंची थी। वो देश की बेटी है, उसने देश के लिए बहुत बड़ा काम किया है, देश को मेडल लेके दिए। हमारा मानना है कि इस बार भी वो मेडल जीत चुकी है और वो किसान मजदूर की बेटी है, तो किसान की बेटी का दोनों फोरमों की ओर से सम्मान किया गया है, उस, उसका हक बनता था तो हमने कार्य किया।